ਪੰਜਾਬ ਦੇ ਵਿੱਚ ਫਿਰ ਵੱਧ ਰਹੇ ਨੇ ਅੱਤਵਾਦੀ ਹਮਲਿਆਂ ਦੇ ਖਤਰੇ ਦੇ ਸਾਏ, ਤੇ ਜੇ ਦੇਖਿਆ ਜਾਵੇ ਤਾਂ ਇੰਟਰਨੈਸ਼ਨਲ ਐਂਟੀ ਖਾਲਿਸਤਾਨੀ ਅੱਤਵਾਦੀ ਫਰੰਟ ਦੇ ਰਾਸ਼ਟਰੀ ਪ੍ਰਧਾਨ ਗੁਰਸਿਮਰਨ ਮੰਡ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ ਤੇ ਧਮਕੀਆਂ ਨੇ ਇੱਕ ਵਾਰ ਫਿਰ ਇਹ ਚਰਚਾ ਛੇੜ ਦਿੱਤੀ ਹੈ। ਤੇ ਸੁਪਰੀਮ ਕੋਰਟ ਦੇ ਵਿੱਚ ਗੈਂਗਸਟਰ shahzad bhatti ਦੇ ਖਿਲਾਫ ਦਾਇਰ ਰਿਟ ਜਿਹੜੀ ਉਹ ਵਾਪਸ ਲੈਣ ਦੇ ਦਬਾਅ ਨੇ ਕਈ ਵੱਡੇ ਰਾਜ ਵੀ ਖੋਲ੍ਹ ਕੇ ਰੱਖ ਦਿੱਤੇ ਨੇ। ਹੁਣ ਪੁਲਿਸ ਨੇ ਅਣਪਛਾਤੇ ਗੈਂਗਸਟਰਾਂ ਦੇ ਖਿਲਾਫ ਗੰਭੀਰ ਮਾਮਲਾ ਦਰਜ ਕੀਤਾ। ਕੀ ਹੈ ਇਹ ਸਾਰਾ ਪੂਰਾ ਮਾਮਲਾ, ਜਾਣਦੇ ਹਾਂ ਕਿ ਗੁਰਸਿਮਰਨ ਮੰਡ ਨੂੰ ਮਿਲ ਰਹੀਆਂ ਧਮਕੀਆਂ ਦੇ ਪਿੱਛੇ ਕੀ ਹੈ ਸੱਚਾਈ ਤੇ shahzad bhatti ਦਾ ਕੀ ਹੈ ਇਸ ਦੇ ਨਾਲ ਸੰਬੰਧ। ਦਰਅਸਲ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਗੈਂਗਸਟਰ shahzad bhatti ਨੂੰ ਅੱਤਵਾਦੀ ਐਲਾਨਣ ਦੇ ਲਈ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ। ਉਹ ਜਿਹੜੀ ਰਿਟ ਹੈ ਉਹਨੂੰ ਵਾਪਸ ਲੈਣ ਦੇ ਲਈ ਇੰਟਰਨੈਸ਼ਨਲ ਐਂਟੀ ਖਾਲਿਸਤਾਨੀ ਅੱਤਵਾਦੀ ਫਰੰਟ ਦੇ ਰਾਸ਼ਟਰੀ ਪ੍ਰਧਾਨ gursimran singh mand ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਉਸ ਦੇ ਤਹਿਤ ਮਿਲ ਰਹੀਆਂ ਨੇ। ਇਹਨਾਂ ਧਮਕੀਆਂ ਦੇ ਚੱਲਦੇ ਜਿਹੜਾ ਥਾਣਾ ਸਦਰ ਦੀ ਪੁਲਿਸ ਹੈ ਉਹਦੇ ਵੱਲੋਂ ਗੁਰਸਿਮਰਨ ਮੰਡ ਦੀ ਸ਼ਿਕਾਇਤ ਦੇ ਉੱਤੇ ਅਣਪਛਾਤੇ ਗੈਂਗਸਟਰਾਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ। ਪੁਲਿਸ ਨੇ ਜਿਹੜਾ ਮੰਡ ਦੀ ਸ਼ਿਕਾਇਤ ਹੈ ਉਹਦੇ ਉੱਤੇ ਅਣਪਛਾਤੇ ਲੋਕਾਂ ਦੇ ਖਿਲਾਫ ਜਿਹੜੀਆਂ ਧਾਰਮਿਕ ਅਸਥਾਨਾਂ ਨੂੰ ਨੁਕਸਾਨ ਪਹੁੰਚਾਉਣ ਤੇ, ਪਵਿੱਤਰ ਚੀਜ਼ਾਂ ਨੂੰ ਨੁਕਸਾਨ ਪਹੁੰਚਾਉਣ ਤੇ, ਮਾਨਸਿਕ ਸ਼ਾਂਤੀ ਭੰਗ ਕਰਨ ਤੇ ਤੇ ਨਾਲ ਨਾਲ ਜਿਹੜੀਆਂ ਨੁਕਸਾਨ ਪਹੁੰਚਾਉਣ ਦੀਆਂ ਧਮਕੀਆਂ ਦੇਣ ਦੇ ਦੋਸ਼ 'ਚ ਕੇਸ ਦਰਜ ਕੀਤਾ ਗਿਆ, ਜਿਹੜੀਆਂ ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਗੁਰਸਿਮਰਨ ਮੰਡ ਨੇ ਇਹ ਦੱਸਿਆ ਕਿ ਉਸ ਨੂੰ ਵਾਰ-ਵਾਰ WhatsApp ਦੇ ਉੱਤੇ ਉਸ ਨੂੰ, ਉਸਦੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜਾਂ ਮਿਲ ਰਹੀਆਂ ਨੇ, ਜਦੋਂ ਕਿ ਉਸ ਨੂੰ ਵਾਈ ਪਲੱਸ ਸਿਕਿਉਰਿਟੀ ਮਿਲੀ ਹੋਈ ਹੈ ਤੇ ਕਈ ਵਾਰ ਉਸ ਦਾ ਜਿਹੜਾ ਨਾਂ ਹੈ ਉਹ ਟਾਰਗੇਟ ਕਿਲਿੰਗ ਦੇ ਵਿੱਚ ਵੀ ਆ ਚੁੱਕਿਆ ਹੈ। ਮੰਡ ਨੇ ਕੁਝ ਸਮੇਂ ਪਹਿਲਾਂ ਹੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਗੈਂਗਸਟਰ shahzad bhatti, ਜੋ ਕਿ ਪਾਕਿਸਤਾਨ ਦੇ ਨਾਲ ਸੰਬੰਧਿਤ ਹੈ, ਉਹਦੇ ਖਿਲਾਫ ਇੱਕ ਰਿਟ ਦਾਇਰ ਕੀਤੀ ਸੀ ਕਿ ਉਸ ਨੂੰ ਇੰਡੀਆ ਦੇ ਵਿੱਚ ਅੱਤਵਾਦੀ ਐਲਾਨਿਆ ਜਾਵੇ। ਰਿਟ ਲਗਾਉਣ ਤੋਂ ਬਾਅਦ ਉਸ ਨੂੰ ਲਗਾਤਾਰ ਮੋਬਾਈਲ ਅਤੇ ਇੰਸਟਾਗ੍ਰਾਮ ਜਿਹੜੀ ਆਈਡੀ ਹੈ ਉਹਦੇ ਜ਼ਰੀਏ ਆਡੀਓ ਸੁਨੇਹੇ ਭੇਜ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਧਮਕੀਆਂ ਦੇਣ ਵਾਲਾ ਖੁਦ ਨੂੰ shahzad bhatti ਦਾ ਕਰੀਬੀ ਦੱਸ ਰਿਹਾ, ਜਿਹੜਾ ਕਿ ਧਮਕਾਉਂਦੇ ਹੋਏ ਇਹ ਸੁਨੇਹਾ ਭੇਜ ਰਿਹਾ ਕਿ ਉਸ ਦੇ ਘਰ ਉੱਤੇ ਹੈਂਡ ਗ੍ਰਨੇਡ ਤੇ ਰਾਕਟ ਲਾਂਚਰ ਨਾਲ ਹਮਲਾ ਕੀਤਾ ਜਾਏਗਾ ਤੇ ਦੇਸ਼ ਦੇ ਵੱਖ-ਵੱਖ ਮੰਦਰਾਂ ਸਮੇਤ ਰਾਮ ਮੰਦਰ ਨੂੰ ਵੀ ਨੁਕਸਾਨ ਪਹੁੰਚਾਇਆ ਜਾਵੇਗਾ। ਧਮਕੀ ਦੇਣ ਵਾਲਾ ਆਡੀਓ ਦੇ ਵਿੱਚ ਇਹ ਕਹਿ ਰਿਹਾ ਕਿ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਖਤਮ ਕੀਤਾ ਜਾਏਗਾ, ਉਹਦੀ ਸੁਪਾਰੀ ਮਿਲ ਗਈ ਹੈ ਤੇ ਉਹਨਾਂ ਨੂੰ ਅਗਵਾ ਕਰਕੇ ਗੋਲੀ ਮਾਰ ਦਿੱਤੀ ਜਾਏਗੀ ਤੇ ਉਸ ਦੀ ਆਈਡੀ ਭੱਟੀ ਨੂੰ ਭੇਜ ਦਿੱਤੀ ਗਈ ਹੈ ਤੇ ਤੁਸੀਂ ਆਪਣਾ ਧਿਆਨ ਰੱਖਣਾ, ਇੱਕ ਵਾਰ ਆਪਣੀ ਲੋਕੇਸ਼ਨ ਭੇਜ, ਅਸੀਂ ਅੱਤਵਾਦੀ ਵੀ ਫੈਲਾਵਾਂਗੇ, ਅਸੀਂ ਅੱਤਵਾਦੀ ਹਾਂ ਤੇ ਅੱਤਵਾਦੀ ਗਤੀਵਿਧੀਆਂ ਕਰਾਂਗੇ, ਕੋਈ ਵੀ ਸਾਨੂੰ ਰੋਕ ਨਹੀਂ ਸਕਦਾ, ਅਜਿਹਾ ਆਡੀਓ ਦੇ ਵਿੱਚ ਕਿਹਾ ਗਿਆ।
ਰਾਮ ਮੰਦਰ ਨੂੰ ਵੀ ਗ੍ਰਨੇਡ ਨਾਲ ਉਡਾ ਦੇਣਗੇ ਤੇ ਇੱਕ ਵਾਰ ਉਹ ਉਹਨਾਂ ਦੇ ਹੱਥੇ ਚੜ੍ਹ ਗਿਆ ਤਾਂ ਉਸ ਨੂੰ ਤੜਫਾ ਤੜਫਾ ਕੇ ਮਾਰਨਗੇ। ਜੇਕਰ ਹਿੰਮਤ ਹੈ ਤਾਂ ਉਹਨਾਂ ਨੂੰ ਰੋਕ ਲੈਣਾ। ਪੰਜਾਬ ਪੁਲਿਸ ਨੇ ਉਹਨਾਂ ਦੇ ਆਦਮੀ ਫੜ ਲਏ ਨੇ ਤੇ ਰਾਕਟ ਲਾਂਚ ਵੀ ਬਰਾਮਦ ਕਰ ਲਿਆ। ਜੇਕਰ ਤੁਸੀਂ ਲੋਕ ਇਸ ਨੂੰ ਕਾਮਯਾਬੀ ਸਮਝਦੇ ਹੋ ਤਾਂ ਇਹ ਗਲਤ ਹੈ। ਸਮੇਂ ਦਾ ਇੰਤਜ਼ਾਰ ਕਰੋ, ਰਾਕਟ ਲਾਂਚਰ ਹੁਣ ਵੀ ਸੁੱਟਣਾ ਹੈ। ਹੁਣ ਇਹ ਸਾਰੀਆਂ ਗੱਲਾਂ ਕਹੀਆਂ ਗਈਆਂ ਨੇ। ਧਮਕੀ ਦੇਣ ਵਾਲੇ ਨੇ ਉਹਨਾਂ ਨੂੰ ਭੱਦੀਆਂ ਗਾਲਾਂ ਵੀ ਕੱਢੀਆਂ ਨੇ ਤੇ ਨਾਲ ਨਾਲ ਉਹ ਇਹ ਕਿਹਾ ਕਿ ਉਹਨਾਂ ਕੋਲ ਅਸਲਾ ਹੈ, ਉਹਨਾਂ ਨੂੰ ਸ਼ੱਕ ਹੈ ਕਿ ਲੋਕ ਉਸ ਨੂੰ ਅਤੇ ਉਸਦੇ ਪਰਿਵਾਰ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਇਹ ਗੁਰਸਿਮਰਨ ਮੰਡ ਦਾ ਕਹਿਣਾ ਹੈ। ਇਹਨਾਂ ਲੋਕਾਂ ਦੇ ਖਿਲਾਫ ਉਚਿਤ ਕਾਰਵਾਈ ਕੀਤੀ ਜਾਏ। ਮੰਡ ਦੇ ਵੱਲੋਂ ਪੁਲਿਸ ਨੂੰ ਇਹਨਾਂ ਧਮਕੀਆਂ ਦੇ ਜਿਹੜੇ ਸਕਰੀਨਸ਼ਾਟ ਤੇ ਆਡੀਓ ਸੁਨੇਹੇ ਨੇ ਉਹ ਵੀ ਦਿੱਤੇ ਗਏ ਨੇ, ਰਿਕਾਰਡਿੰਗ ਵੀ ਮੁਹੱਈਆ ਕਰਵਾਈ ਗਈ ਹੈ। ਉਸ ਤੋਂ ਬਾਅਦ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਗਈ ਤੇ ਉਸ ਜਾਂਚ ਕਰਨ ਤੋਂ ਬਾਅਦ ਹੀ ਇਹ ਸਾਰਾ ਕੇਸ ਜਿਹੜਾ ਉਹ ਦਰਜ ਕੀਤਾ ਗਿਆ। ਇੰਟਰਨੈਸ਼ਨਲ ਐਂਟੀ ਖਾਲਿਸਤਾਨੀ ਅੱਤਵਾਦੀ ਫਰੰਟ ਦੇ ਆਲ ਇੰਡੀਆ ਜਨਰਲ ਸੈਕਟਰੀ ਨੇ ਸੰਚਿਤ ਮਲਹੋਤਰਾ, ਉਹਨਾਂ ਦਾ ਇਸ ਮਾਮਲੇ 'ਚ ਕਹਿਣਾ ਇਹ ਹੈ ਕਿ ਇਸ ਤਰ੍ਹਾਂ ਦੇਸ਼ ਦੀ ਜਿਹੜੀ ਸ਼ਾਂਤੀ ਭੰਗ ਕਰਨ ਵਾਲੇ ਲੋਕ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸਰਕਾਰ ਨੂੰ ਇਹ ਚਾਹੀਦਾ ਕਿ ਅੱਤਵਾਦ ਦੇ ਸੁਨੇਹੇ ਫੈਲਾਉਣ ਵਾਲਿਆਂ ਦੀਆਂ ਆਈਡੀਜ਼ ਬਲੌਕ ਕਰ ਦੇਣੀਆਂ ਚਾਹੀਦੀਆਂ ਨੇ ਤਾਂ ਕਿ ਦੇਸ਼ ਦੇ ਵਿੱਚ ਸ਼ਾਂਤੀ ਬਣੀ ਰਹੇ ਤੇ ਭਾਈਚਾਰਾ ਬਣਿਆ ਰਹੇ। ਹੁਣ ਦੇਖਣਾ ਹੋਏਗਾ ਕਿ ਸਰਕਾਰ ਦਾ ਜਿਹੜਾ ਪ੍ਰਸ਼ਾਸਨ ਹੈ ਉਸ ਦੇ ਵੱਲੋਂ ਗੁਰਸਿਮਰਨ ਮੰਡ ਦੀ ਜਿਹੜੀ ਦਰਜ ਅਰਜ਼ੀ ਦਾਇਰ ਕੀਤੀ ਹੋਈ ਹੈ ਉਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਰੀਆਂ ਸੁਰੱਖਿਆ ਪ੍ਰਬੰਧ ਵੀ ਹੋਏ ਨੇ ਤੇ ਨਾਲ ਨਾਲ ਦੇਖਣਾ ਹੁਣ ਇਹ ਹੋਏਗਾ ਕਿ ਜਿਹੜੀ ਗੁਰਸਿਮਰਨ ਮੰਡ ਦੇ ਬਾਬਤ ਜੋ ਵੀ ਇਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਉਸ ਨੂੰ ਮਿਲ ਰਹੀਆਂ ਨੇ ਉਹਦੇ ਬਾਬਤ ਪ੍ਰਸ਼ਾਸਨ ਦੇ ਸਖਤੀ ਕਿੰਨੀ ਕੁ ਹੁੰਦੀ ਹੈ ਤੇ ਗੁਰਸਿਮਰਨ ਮੰਡ ਜਿਹੜਾ ਉਸ ਦੇ ਤਰ੍ਹਾਂ ਦੇ ਕੀ ਉਹਦੇ ਉੱਤੇ ਦੁਬਾਰਾ ਉਹਨਾਂ ਦਾ ਰਿਐਕਸ਼ਨ ਰਹੂਗਾ, ਕਿਉਂਕਿ ਪਹਿਲਾਂ ਵੀ ਕਈ ਵਾਰ ਜਿਹੜੇ ਗੁਰਸਿਮਰਨ ਮੰਡ ਨੇ ਉਹ ਕਈ ਹਾਸੋਹੀਣੀਆਂ ਜਿਹੜੀਆਂ ਆਪਣੀਆਂ ਘਟਨਾਵਾਂ ਨੇ ਉਹਦਾ ਕਰਕੇ ਚਰਚਾ ਦੇ ਵਿੱਚ ਰਹੇ ਨੇ, ਪਰ ਹੁਣ ਇੱਕ ਵਾਰ ਜਦੋਂ ਉਹਨਾਂ ਨੂੰ ਇਹ ਧਮਕੀਆਂ ਮਿਲਦੀਆਂ ਨੇ ਤਾਂ ਉਸ ਵੇਲੇ ਮਾਮਲਾ ਥੋੜ੍ਹਾ ਗੰਭੀਰ ਬਣ ਜਾਂਦਾ। ਤੇ ਇਸ ਵੇਲੇ ਹੁਣ ਗੁਰਸਿਮਰਨ ਮੰਡ ਨੂੰ ਆਪਣਾ ਪੁਲਿਸ ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ ਆਪਣਾ ਧਿਆਨ ਰੱਖਣ ਦੀ ਲਈ ਵੀ ਕਿਹਾ ਗਿਆ ਤੇ ਸੁਰੱਖਿਆ ਪ੍ਰਬੰਧ ਜਿਹੜੇ ਨੇ ਉਹ ਸਖਤ ਕੀਤੇ ਜਾ ਰਹੇ ਨੇ।
ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਮੈਂ ਦਾਸ gursimran singh mand, ਪ੍ਰਧਾਨ international anti Khalistani terrorist front ਦਾ ਹੋਣ ਦੇ ਨਾਤੇ ਇੱਕ ਸਾਲ ਤੋਂ ਮਨ ਬੜਾ ਬੇਚੈਨ ਆ। ਕਿਉਂ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ। ਇੱਕ ਪਾਕਿਸਤਾਨੀ ਡੌਨ shahzad bhatti, ਉਹ ਸਾਡੇ ਪੰਜਾਬ ਭਾਰਤ ਨੂੰ ਅੱਗ ਲਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ, ਮਾਹੌਲ ਖਰਾਬ ਕਰ ਰਿਹਾ ਵਾ, ਕਿਉਂਕਿ ਕਦੇ ਹੈਂਡ ਗ੍ਰਨੇਡ ਸਟਵਾ ਰਿਹਾ ਵਾ, ਕਦੇ ਗੋਲੀਆਂ ਚਲਵਾ ਰਿਹਾ ਵਾ। ਹੁਣ ਤਾਂ ਪੰਜ ਸੱਤ ਦਿਨ ਪਹਿਲਾਂ ਦੋ ਮੁੰਡਿਆਂ ਦਾ ਉਹਨੇ ਨੁਕਸਾਨ ਕਰਵਾਤਾ ਗੋਲੀਆਂ ਮਰਵਾ ਕੇ। ਮੈਂ ਪਹਿਲਾਂ ਵੀ ਇਹਦੇ ਪੁਤਲੇ ਫੂਕੇ ਸੀ shahzad bhatti ਦੇ, ਪਹਿਲਾਂ ਵੀ ਇਹਨੂੰ ਧਮਕੀਆਂ ਦਿੱਤੀਆਂ ਵੀ ਬੰਦਾ ਬਣ ਜਾ, ਨਹੀਂ ਤੈਨੂੰ ਬੰਦਾ ਬਣਾ ਦਿਆਂਗੇ, ਬਈ ਸਾਡੇ ਪੰਜਾਬ ਨੂੰ ਸ਼ਾਂਤ ਰਹਿਣ ਦੇ, ਸਾਡਾ ਪੰਜਾਬ ਸੋਨੇ ਦੀ ਚਿੜੀਆ ਵਾ। ਲੇਕਿਨ ਇਹ ਅੱਤਵਾਦੀ shahzad bhatti ਨਹੀਂ ਰੁਕਦਾ ਪਿਆ।
ਪਹਿਲਾਂ ਵੀ ਮੈਨੂੰ ਵੀ ਧਮਕੀ ਦਿੰਦਾ ਸੀ ਤੇ ਇੱਕ ਰਾਤ ਸਾਡੇ ਪਾਰਟੀ ਦੇ ਆਗੂ ਨੂੰ ਵੀ ਧਮਕੀਆਂ ਦੇ ਰਿਹਾ ਵੀਡੀਓ ਰਾਹੀਂ। ਮੈਂ ਅੱਜ ਸਾਡੇ ਸੀਨੀਅਰ ਐਡਵੋਕੇਟ ਸ਼੍ਰੀ ਗੌਰਵ ਅਰੋੜਾ ਜੀ, ਜੋ ਮਾਨਯੋਗ ਹਾਈ ਕੋਰਟ ਦੇ ਵਕੀਲ ਨੇ, ਉਹਨਾਂ ਦੇ ਰਾਹੀਂ ਅੱਜ ਮਾਨਯੋਗ ਸੁਪਰੀਮ ਕੋਰਟ ਵਿੱਚ ਅਰਜੀ ਦਾਇਰ ਕਰਵਾਈ ਹੈ ਕਿ ਇਸ ਨੂੰ ਅੱਤਵਾਦੀ shahzad bhatti ਨੂੰ ਐਲਾਨਿਆ ਜਾਵੇ ਔਰ ਇਹਦੇ ਖਿਲਾਫ ਯੂਏਪੀਏ ਦੇ ਐਕਟ ਦੇ ਤਹਿਤ ਮੁਕੱਦਮੇ ਦਰਜ ਕੀਤੇ ਜਾਣ, ਕਿਉਂਕਿ ਬਾਰ-ਬਾਰ ਸਾਡੇ ਪੰਜਾਬ ਨੂੰ ਤੋੜਨ ਦੀਆਂ ਗੱਲਾਂ ਕਰਦਾ ਵਾ। ਕੁਝ ਸਾਡੇ ਪੰਜਾਬ ਦੇ ਲੋਕ ਵੀ ਇਸ ਇਸ ਅੱਤਵਾਦੀ ਭੱਟੀ ਨਾਲ ਰਲੇ ਹੋਏ ਨੇ, ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਇਸ ਨਾਲ ਰਲੇ ਹੋਏ ਨੇ, ਚਾਹੇ ਇੰਸਟਾਗ੍ਰਾਮ ਰਾਹੀਂ, ਚਾਹੇ ਫੇਸਬੁੱਕ ਰਾਹੀਂ, ਚਾਹੇ WhatsApp ਰਾਹੀਂ ਜਾਂ ਕਮੈਂਟਾਂ ਦੇ ਜ਼ਰੀਏ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਆਦਰਨੀय ਨਰਿੰਦਰ ਮੋਦੀ ਜੀ ਨੂੰ ਵੀ ਬੇਨਤੀ ਕਰੂੰਗਾ, ਦੇਸ਼ ਦੇ ਗ੍ਰਹਿ ਮੰਤਰੀ ਜੀ ਨੂੰ ਵੀ, ਦੇਸ਼ ਦੇ ਗ੍ਰਹਿ ਮੰਤਰਾਲਿਆਂ ਨੂੰ ਵੀ, ਵੀ ਇਸ ਨੂੰ ਤੁਰੰਤ ਉੱਥੋਂ ਲਿਆ ਕੇ ਇਸ ਨੂੰ ਇਸ ਦੇ ਤਹਿਤ ਕਾਨੂੰਨ ਦੇ ਤਹਿਤ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ, ਸਲਾਖਾਂ ਵਿੱਚ ਬੰਦ ਕੀਤੀ ਜਾਵੇ, ਤਾਂ ਕਿ ਰੋਜ਼-ਰੋਜ਼ ਆਏ ਦਿਨ ਸਾਡੇ ਪੰਜਾਬ ਨੂੰ ਅੱਗ ਨਾ ਲਾਵੇ ਇਹ, ਕਿਉਂਕਿ ਸੁੱਖ ਸ਼ਾਂਤੀ ਰਹਿਣੀ ਚਾਹੀਦੀ ਸਾਡੇ, ਕਿਉਂਕਿ ਤਿਉਹਾਰ ਆ ਰਿਹਾ ਮੂਹਰੇ, ਦੀਵਾਲੀ ਆ ਰਹੀ ਆ, ਸੁੱਖ ਸ਼ਾਂਤੀ ਰਹਿਣੀ ਚਾਹੀਦੀ ਆ। ਇਸ ਪਟੀਸ਼ਨ ਵਿੱਚ ਕੇਂਦਰ ਸਰਕਾਰ ਅਤੇ ਮੌਜੂਦਾ ਪੰਜਾਬ ਸਰਕਾਰ ਅਤੇ ਮੌਜੂਦਾ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਨੂੰ ਪਾਰਟੀ ਬਣਾਇਆ ਗਿਆ ਵਾ, ਕਿਉਂਕਿ ਇਸ ਦੇ ਖਿਲਾਫ ਜਿੰਨੇ ਵੀ ਪਰਚੇ ਦਰਜ ਹੋ ਜਾਣ ਉਨੇ ਘੱਟ ਨੇ, ਕਿਉਂਕਿ ਇਹਦਾ ਦਿਮਾਗ shahzad bhatti ਦਾ ਬਹੁਤ ਖਰਾਬ ਹੈ, ਗੈਂਗਸਟਰ ਆਦਮੀ ਆ। ਮੈਂ ਤਾਂ ਇਹ ਕਹੂੰਗਾ ਵੀ ਵੀ ਇਸ ਨੂੰ ਅੱਤਵਾਦੀ ਐਲਾਨਿਆ ਜਾਵੇ, ਤਾਂ ਹੀ ਅਸੀਂ ਮਾਨਯੋਗ ਸੁਪਰੀਮ ਕੋਰਟ ਨੂੰ ਅਰਜ਼ੀ ਦਿੱਤੀ ਆ। ਇਹ shahzad bhatti, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵਾਂ ਗੈਂਗਸਟਰ ਕੌਣ ਆ। ਇਹ ਪਾਕਿਸਤਾਨੀ ਡੌਨ ਆ। ਇਸ ਨੇ ਸਾਡੇ ਬੀਜੇਪੀ ਦੇ ਸਾਬਕਾ ਮੰਤਰੀ ਜਲੰਧਰ ਵਿਖੇ ਮਨੋਰੰਜਨ ਕਾਲੀਆ ਜੀ ਦੇ ਘਰ ਤੇ ਵੀ ਹੈਂਡ ਗ੍ਰਨੇਡ ਕਰਾਇਆ ਸੀ ਤੇ ਇੱਕ YouTube influencer ਰੋਜੀ ਸੰਧੂ ਤੇ ਹੋਰ ਪਤਾ ਨਹੀਂ ਕਿੰਨਿਆਂ ਦੇ ਨੇ ਅਟੈਕ ਕਰਵਾਏ ਨੇ। ਮੈਨੂੰ ਮਾਨਯੋਗ ਸੁਪਰੀਮ ਕੋਰਟ ਜੀ ਤੇ ਪੂਰਾ ਭਰੋਸਾ ਵਾ ਵੀ ਜਲਦ ਤੋਂ ਜਲਦ ਮੇਰੀ ਐਪਲੀਕੇਸ਼ਨ ਨੂੰ ਮਨਜ਼ੂਰ ਕਰਕੇ ਇਹਨਾਂ ਇਸ ਦੇ ਖਿਲਾਫ ਇਹਨੂੰ ਅੱਤਵਾਦੀ ਐਲਾਨਿਆ ਜਾਊਗਾ ਅਤੇ ਇਸ ਦੇ ਖਿਲਾਫ ਜਿੰਨੇ ਵੱਧ ਤੋਂ ਵੱਧ ਮੁਕੱਦਮੇ ਦਰਜ ਕੀਤੇ ਜਾਣਗੇ। ਧੰਨਵਾਦ, ਜੈ ਸ਼੍ਰੀ ਰਾਮ।